ਸਰ, ਅਕਾਲੀ ਦਲ ਦੇ ਵਿੱਚ ਲਗਾਤਾਰ ਬਗਾਵਤ ਦੇ ਸੁਰ ਜਾਰੀ ਨੇ। ਕਈ ਲੀਡਰ ਜਿਹੜੇ ਪਾਰਟੀ ਨੂੰ ਅਲਵਿਦਾ ਕਹਿ ਗਏ ਆ, ਪਰ ਅਕਾਲੀ ਦਲ ਨੂੰ ਲਗਾਤਾਰ ਜਿਹੜਾ ਕਿਹਾ ਜਾ ਸਕਦਾ ਹੈ ਕਿ ਵੱਖ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਇੱਕ ਨਵੀਂ ਪਾਰਟੀ ਬਣਾਉਣ ਦੀ ਗੱਲ ਆ ਰਹੀ ਹੈ।
ਦੇਖੋ, ਨਾ ਤਾਂ ਅਕਾਲੀ ਦਲ ਦੇ ਵਿੱਚ ਕੋਈ ਬਗਾਵਤ ਹੋਈ ਹੈ, ਇਹ ਤਾਂ ਇੱਕ ਮਤਭੇਦ ਉੱਭਰੇ ਸੀ ਪਾਰਟੀ ਦੇ ਵਿੱਚ, ਵਿਚਾਰਾਂ ਦਾ ਥੋੜ੍ਹਾ ਜਿਹਾ ਵਖਰੇਵਾਂ ਹੋਇਆ। ਉਹਦੇ ਲਈ ਉਹਨਾਂ ਨੇ ਜਦੋਂ ਇਲੈਕਸ਼ਨ ਵੇਖੀ, ਹਾਰ ਗਏ ਆਪਾਂ ਜਿਹੜੀ ਆਪਣੀ ਮੈਂਬਰ ਪਾਰਲੀਮੈਂਟ ਦੀ, ਉਸ ਤੋਂ ਤੁਰੰਤ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਐਪਲੀਕੇਸ਼ਨ ਦੇ ਕੇ, ਅਰਜ਼ੀ ਦੇ ਕੇ, ਉੱਥੇ ਬੇਨਤੀ ਪੱਤਰ ਦੇ ਕੇ ਵੀ ਜੋ ਕੁਝ 2015 ਜਾਂ 2017 ਵਿੱਚ ਵਾਪਰਿਆ, ਉਹਦੇ ਲਈ ਅਸੀਂ ਗੁਨਾਹਗਾਰ ਮੰਨਦੇ ਹਾਂ ਆਪਣੇ ਆਪ ਨੂੰ, ਉਹਦਾ ਸਾਨੂੰ ਸਾਰੀ ਲੀਡਰਸ਼ਿਪ ਨੂੰ ਬੁਲਾ ਕੇ ਇਹਦਾ ਨਿਪਟਾਰਾ ਕੀਤਾ ਜਾਣਾ ਚਾਹੀਦਾ। ਅਤੇ ਉਹ ਮਸਲਾ ਅਕਾਲੀ ਦਲ ਦਾ ਜਿਹੜਾ ਉਹ ਹੱਲ ਹੋ ਗਿਆ। ਔਰ ਬਹੁਤ ਵੱਡਾ ਜਿਹੜਾ ਇੱਕ ਪੰਜਾਬ ਦੇ ਵਿੱਚ ਸਿੱਖ ਆਵਾਮ ਹੈ, ਉਹਨਾਂ ਨੇ ਇਸ ਚੀਜ਼ ਨੂੰ ਬੜਾ ਸਲਾਹਿਆ, ਬੜੀ ਸ਼ਲਾਘਾ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਦੀ। ਅਤੇ ਕੋਈ ਇਹਦੇ 'ਚ ਬਗਾਵਤੀ ਸੁਰ ਵਾਲੀ ਕੋਈ ਗੱਲ ਨਹੀਂ ਹੈ, ਨਾ ਕੋਈ ਤੋੜ ਭੰਨ ਹੋਈ ਆ। ਕੁਛ ਵਿਅਕਤੀਆਂ ਦੇ ਜਾਤੀ ਕੁਛ ਮਸਾਇਲ ਨੇ ਜਿਹਦੇ ਕਰਕੇ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਉਹ ਮਸਲੇ ਹੱਲ ਹੋ ਜਾਣਗੇ ਟਾਈਮ ਆਉਣ 'ਤੇ।
ਸਰ, ਲੱਗਦਾ ਅਕਾਲੀ ਦਲ ਦੀ ਮਜ਼ਬੂਤੀ ਲਈ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ, ਦੂਜੇ ਪਾਸੇ 18 ਤਰੀਕ ਨੂੰ ਫਿਰ ਤੋਂ ਜਿਹੜਾ ਭਰਤੀ ਦਾ ਜ਼ਿਕਰ ਆ ਰਿਹਾ।
ਵੀ ਉਹ ਤਾਂ ਗੱਲ ਹੀ ਗਲਤ ਹੈ ਜੀ। ਭਰਤੀ ਵਾਲੀ ਤਾਂ ਭਰਤੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੀ ਸ਼ੁਰੂ ਕਰਵਾਈ ਜਥੇਦਾਰ ਰਘਬੀਰ ਸਿੰਘ ਨੇ ਆਪਣੇ ਬਿਆਨ ਨੇ ਕਿ ਭਰਤੀ ਬਹੁਤ ਸੋਹਣੀ ਚੱਲ ਰਹੀ ਹੈ, ਭਰਤੀ ਨੂੰ ਜਿਹੜਾ ਵਾ ਉਹ ਜਲਦੀ ਤੋਂ ਜਲਦੀ ਕੰਪਲੀਟ ਕੀਤਾ ਜਾਏ। ਇਸ ਤਰ੍ਹਾਂ ਦੇ ਕੋਈ ਬਿਆਨ ਆ ਪੂਰੇ ਕੰਪਲੀਟ ਮੈਨੂੰ ਬਿਆਨ ਇਸ ਤਰ੍ਹਾਂ ਵਰਡਿੰਗ ਯਾਦ ਨਹੀਂ, ਲੇਕਿਨ ਉਹਨਾਂ ਨੇ ਕਿਹਾ ਕਿ ਬਹੁਤ ਸੋਹਣੀ ਭਰਤੀ ਚੱਲ ਰਹੀ ਹੈ। ਸਵਾਲ ਉਹਨਾਂ ਨੂੰ ਕੀਤਾ ਗਿਆ ਕਿ ਜੇ ਕੋਈ ਇਸ ਭਰਤੀ ਕਮੇਟੀ ਦੀ ਨਿਗਰਾਨ ਕਮੇਟੀ 'ਚ ਕੋਈ ਵਾਧਾ ਘਾਟਾ ਕਰਦਾ, ਤਾਂ ਉਹਨਾਂ ਨੇ ਕਿਹਾ ਕਿ ਵਰਕਿੰਗ ਕਮੇਟੀ ਜਿਹੜੀ ਅਕਾਲੀ ਦਲ ਦੀ ਉਹ ਕਰ ਸਕਦੀ ਹੈ। ਸੋ ਉਹਨਾਂ ਦੀ ਪੂਰੀ ਸਟੈਂਪ ਲੱਗੀ, ਮੋਹਰ ਲੱਗੀ ਹੋਈ ਆ ਭਰਤੀ ਤੇ। ਹੁਣ 18 ਤਰੀਕ ਨੂੰ ਨਵੀਂ ਭਰਤੀ ਕਿਹੜੀ ਕਰਨੀ ਚਾਹੁੰਦੇ ਆ, ਮੈਨੂੰ ਸਮਝ ਨਹੀਂ ਆਉਂਦੀ। ਉਹ ਭਰਤੀ ਜਿਹੜੀ ਕਰਨੀ ਚਾਹੁੰਦੇ ਆ ਬਿਲਕੁਲ ਉਹਦਾ ਕੋਈ ਬੇਮਾਇਨੇ ਆ, ਕੋਈ ਉਹਦਾ ਮੀਨਿੰਗ ਨਹੀਂ ਹੈਗਾ ਉਸ ਭਰਤੀ ਦਾ।
ਸਰ, ਜਿਹੜੇ ਕੁਝ ਬਾਗੀ ਤੁਹਾਡੇ ਸਾਥੀ ਨੇ, ਵੱਡੀ ਗਿਣਤੀ ਦੇ ਵਿੱਚ ਸੀਨੀਅਰ ਲੀਡਰ ਨੇ, ਉਹ ਵੀ ਕਿਤੇ ਨਾ ਕਿਤੇ ਨਿਰਾਸ਼ ਹੈ। ਤੁਸੀਂ ਜ਼ਿਕਰ ਕੀਤਾ ਸੀਗਾ ਕਿ ਕੁਝ ਜਿਹੜੇ ਲੀਡਰ ਹੈਗੇ ਉਹਨਾਂ ਦੇ ਆਪਸੀ ਮਤਭੇਦ ਨੇ, ਪਰ ਸਾਰੇ ਦੇ ਸਾਰੇ ਲੀਡਰਾਂ ਦੇ ਆਪਸੀ ਮਤਭੇਦ ਹੋ ਗਏ?
ਨਹੀਂ, ਸਾਰੇ ਤਾਂ ਨਾਰਾਜ਼ ਹੈ ਹੀ ਨਹੀਂ, ਐਵੇਂ ਚਾਰ ਪੰਜ ਹੈ ਸਾਡੇ ਸੱਜਣ। ਪਾਰਟੀ 'ਚ ਕੋਈ ਚਾਰ ਪੰਜ ਥੋੜ੍ਹੀ ਨੇ ਸੱਜਣ, ਬੜੀ ਲੰਬੀ ਚੌੜੀ ਲੀਡਰਸ਼ਿਪ ਹੈ। 16 ਤਾਂ ਸਾਡੇ ਮਿਨਿਸਟਰ ਹੀ ਹੁੰਦੇ ਆ ਪਾਰਟੀ ਦੇ, ਜਦੋਂ ਕੋਈ ਸਰਕਾਰ ਬਣਦੀ 16 ਤਾਂ ਸਾਡੇ ਕੈਬਨਿਟ ਨੇ, ਫਿਰ ਐਮਐਲਏ ਕਿੰਨੇ ਰਹੇ ਨੇ, ਉਹ ਸਾਰੇ ਸੀਨੀਅਰ ਹੀ ਹੁੰਦੇ ਆ। ਸਾਰੇ ਵੱਡੇ ਵਿਅਕਤੀਆਂ ਨੂੰ ਹੀ ਜਿਹੜੇ ਆ ਟਿਕਟਾਂ ਦਿੱਤੀਆਂ ਜਾਂਦੀਆਂ, ਚਾਹੇ ਉਹ ਸ਼੍ਰੋਮਣੀ ਕਮੇਟੀ ਦੇਣ, ਚਾਹੇ ਉਹ ਆਪਣਾ ਅਕਾਲੀ ਦਲ ਦੇ ਜੋ ਵਿਧਾਨ ਸਭਾ 'ਚ ਦੇਣ ਜਾਂ ਪਾਰਲੀਮੈਂਟ ਦੇ ਵਿੱਚ ਦੇਣ, ਉਹ ਸਾਰੇ ਸੀਨੀਅਰ ਲੀਡਰ ਇਲੈਕਸ਼ਨਾਂ ਲੜਦੇ ਆ। ਤੇ ਸਾਰੇ ਉਹ ਕੋਈ ਦੋ, ਚਾਰ, ਪੰਜ, ਸੱਤ ਦੇ ਹੈਗੇ ਆ, ਉਹ ਵੀ ਨਹੀਂ ਹੋਣੇ ਚਾਹੀਦੇ।
ਮੌਜੂਦਾ ਵਿਧਾਇਕ ਮਨਪ੍ਰੀਤ ਅਯਾਲੀ, ਬਿਕਰਮ
ਉਹ ਮੈਂ ਕਹਿ ਰਿਹਾ, ਉਹ ਸਾਡੇ ਚਾਰ ਪੰਜ ਬੜੇ ਸੂਝਵਾਨ ਵਿਅਕਤੀ ਆ, ਅਸੀਂ ਮੰਨਦੇ ਉਹਨਾਂ ਨੂੰ। ਤਾਂ ਅਸੀਂ ਤਾਂ ਕਹਿੰਦੇ ਕਿ ਬੜੇ ਸਿਆਣੇ ਨੇ। ਸਿਆਣਪ ਤਾਂ ਜੋੜਨ ਵਿੱਚ ਹੁੰਦੀ ਆ, ਤੋੜਨ ਵਿੱਚ ਨਹੀਂ ਹੁੰਦੀ।
ਚਾਵਲਾ ਜੀ, ਕੀ ਇੰਨੀਆਂ ਦੂਰੀਆਂ ਪੈ ਗਈਆਂ? ਅਕਾਲੀ ਦਲ ਪਾਰਟੀ ਖੇਤਰੀ ਪਾਰਟੀ ਹੈ, ਇੰਨੀਆਂ ਦੂਰੀਆਂ ਕਿਵੇਂ?
ਦੇਖੋ, ਪਾਰਟੀ ਵਿੱਚ ਨਾ ਹਰ ਵਿਅਕਤੀ ਦੇ ਆਪੋ ਆਪਣੇ ਵਿਚਾਰ ਹੁੰਦੇ ਆ, ਕਿ ਇਹ ਨਹੀਂ ਜ਼ਰੂਰੀ ਹੁੰਦਾ ਕਿ ਹਰ ਇੱਕ ਦੇ ਵਿਚਾਰ ਹੀ ਉਹ ਫਾਈਨਲ ਹੁੰਦੇ ਆ।
ਲੀਡਰ ਦੇ ਪ੍ਰਤੀ ਨਿਰਾਸ਼ਾ?
ਲੀਡਰ ਦੇ ਪ੍ਰਤੀ ਨਿਰਾਸ਼ਾ ਕਿਸ ਗੱਲ ਦੀ? ਮੈਨੂੰ ਤਾਂ ਨਜ਼ਰ ਨਹੀਂ ਆਈ। ਲੀਡਰ 'ਚ ਘਾਟ ਕੋਈ ਨਹੀਂ, ਜ਼ਿਆਦਾ ਬੰਦੇ ਦਾ ਨਾਂ ਹੀ ਪ੍ਰਪੋਜ਼ ਕਰ ਦੇਣ ਕਿ ਆਹ ਲੀਡਰ ਬਣਾ ਲੈਂਦੇ ਆ। ਦੱਸਣ, ਅੱਜ ਤੱਕ ਦੱਸ ਸਕੇ ਆ?
ਤੁਸੀਂ ਕਦੀ ਜ਼ਿਕਰ ਨਹੀਂ ਕੀਤਾ ਕਿ ਦੱਸੋ, ਤੁਸੀਂ ਆਪਣਾ ਪ੍ਰਪੋਜ਼ਲ ਰੱਖੋ।
ਕਿ ਪ੍ਰਪੋਜ਼ਲ ਉਹਨਾਂ ਨੂੰ ਪਤਾ ਹੀ ਆ, ਉਹ ਕਹਿ ਦੇਣ ਵੀ ਆਹ ਬੰਦਾ ਕਰ ਲਓ। ਨਾਲੇ ਲੀਡਰ ਤਾਂ ਹੁਣ ਇਸ ਵੇਲੇ ਬਲਵਿੰਦਰ ਸਿੰਘ ਭੂੰਦੜ ਨੇ ਪਾਰਟੀ ਦੇ। ਉਹ ਅਕਾਲੀ ਦਲ ਦੀ ਭਰਤੀ ਚੱਲ ਰਹੀ ਹੈ। ਇਹ ਕਹਿੰਦੇ ਕਿ ਉਹ ਅਸਤੀਫਾ ਦੇਣ, ਇਹਨਾਂ ਦੀ ਕੋਈ ਸ਼ਰਤ ਸੀ ਸਾਰਿਆਂ ਦੀ, ਬਾਹਰੋਂ ਅੰਦਰੋਂ ਇਹ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ, ਉਹਨਾਂ ਦੇਤਾ, ਗ੍ਰੇਸਫੁਲੀ ਅਸਤੀਫਾ ਦੇਤਾ। ਅਸਤੀਫਾ ਦੇ ਦਿੱਤਾ, ਉਸ ਤੋਂ ਬਾਅਦ ਭਰਤੀ ਸ਼ੁਰੂ ਹੋ ਗਈ। ਹੁਣ ਕਿਉਂ ਆਪਾਂ ਇਸ ਗੱਲ ਦੇ ਉੱਤੇ ਡਰੀ ਜਾਂਦੇ ਕਿ ਐ ਹੋ ਜੂ ਤੇ ਉਹ ਹੋ ਜੂ? ਇਸ ਤਰ੍ਹਾਂ ਨਹੀਂ ਪਾਰਟੀਆਂ ਦਾ ਸਿਸਟਮ ਹੁੰਦਾ।
ਰਲੇਵਾਂ ਕੀਤਾ ਜਾ ਸਕਦਾ?
ਬਿਲਕੁਲ, ਬੜੇ ਸਿਆਣੇ ਬੰਦੇ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ।
2027 ਦਾ ਭਵਿੱਖ ਕੀ ਲੱਗਦਾ?
ਜਦੋਂ ਇਕੱਠੇ ਆ ਤਾਂ ਫਿਰ ਭਵਿੱਖ ਸਾਰਿਆਂ ਲਈ ਚੰਗਾ, ਨਹੀਂ ਤਾਂ ਜੇ ਜੰਗਲ 'ਚ ਅੱਗ ਲੱਗਦੀ ਆ ਤੇ ਬੂਟੇ ਸਾਰਿਆਂ ਦੇ ਸੜ ਜਾਣੇ ਆ।
ਕਈ ਲੀਡਰ ਤੁਹਾਡੇ ਬੀਜੇਪੀ ਚਲੇ ਗਏ, ਸਿਰਸਾ ਸਾਹਿਬ ਵੀ ਵਿਰੋਧ ਕਰ ਰਹੇ ਨੇ।
ਦੇਖੋ, ਸਿਰਸਾ ਸਾਹਿਬ ਦੀ ਰਾਜਨੀਤੀ ਦਿੱਲੀ ਤੱਕ ਮਹਿਦੂਦ ਹੈ, ਅੱਗੇ ਨਹੀਂ ਹੈ। ਤੇ ਉਹ ਨਾਲੇ ਬੜੀ ਛੋਟੀ ਰਾਜਨੀਤੀ ਕਰਦੇ ਆ। ਦਿੱਲੀ ਦੀ ਜਿਹੜੀ ਸਟੇਟ ਆ ਨਾ, ਉਹ ਪੂਰੀ ਫੁੱਲ ਸਟੇਟ ਨਹੀਂ ਹੈਗੀ, ਉਹ ਤਾਂ ਅੱਧੀ ਸਟੇਟ ਹੈ। ਉਹ ਅੱਧੇ ਹੀ ਬੰਦੇ ਆ, ਅੱਧੇ ਹੀ ਲੀਡਰ ਹੈ, ਉਸ ਤਰ੍ਹਾਂ ਦੇ ਕੰਮ ਕਰਦੇ ਆ ਉਹ।
ਕੇਂਦਰ ਦੀ ਲੀਡਰਸ਼ਿਪ ਦਾ ਤਾਂ ਜ਼ਿਕਰ ਕਰ ਰਹੇ ਨੇ ਕਿ ਅਸੀਂ ਕੇਂਦਰੀ ਲੀਡਰਸ਼ਿਪ ਜਿਹੜੀ ਹੈ ਉਹ ਇੱਥੇ ਲਿਆਵਾਂਗੇ, ਪੰਜਾਬ ਵੀ ਜਿੱਤਾਂਗੇ।
ਨਹੀਂ, ਉਹ ਕੇਂਦਰ ਨੇ ਐਰਕਾ ਪਾਰਲੀਮੈਂਟ ਦੇ ਵਿੱਚ ਵੀ ਦੇਖ ਲਿਆ, ਮੈਂ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਵੀ ਦੇਖ ਲਈ। ਉਸ ਤੋਂ ਬਾਅਦ ਜਿਹੜੀ ਇੱਕ ਜਿਮਨੀ ਚੋਣ ਆਈ ਸੀ, ਉਹ ਵੀ ਬੀਜੇਪੀ ਨੇ ਦੇਖ ਲਈ। ਉਹਨਾਂ ਨੂੰ ਪਤਾ ਕਿ ਅਸੀਂ ਨਹੀਂ ਜਿੱਤ ਸਕਦੇ। ਉਹ ਜਿੱਤ ਸਕਦੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਹਿਯੋਗ ਵਿੱਚ। ਉਹ ਤਾਂ ਅਕਾਲੀ ਦਲ ਦੇ ਖਿਲਾਫ ਆਪ ਹੀ ਸਾਜ਼ਿਸ਼ਾਂ ਕਰੀ ਜਾਂਦੇ ਆ।
9 ਮਾਸ ਦਾ ਰਿਸ਼ਤਾ ਕਿਤੇ ਨਾ ਕਿਤੇ
ਉਹ ਫਿਰ ਤੋਂ ਉਹ ਤਾਂ ਉਹਨਾਂ ਨੇ ਖਤਮ ਕੀਤਾ ਉਹਨੂੰ। ਜੇ ਉਹ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਰਾਖੀ ਨਹੀਂ ਕਰਨਗੇ ਤੇ how ਦੇ ਐਕਸਪੈਕਟ ਵੀ ਉਹ ਉਹਨਾਂ ਨੂੰ ਵੋਟਾਂ ਪੈ ਜਾਣਗੀਆਂ ਪੰਜਾਬ 'ਚੋਂ ਕਿੱਥੋਂ?
ਹੁਣ ਕੀ ਅਗਲਾ ਤੁਸੀਂ ਭਵਿੱਖ ਕੀ ਮੰਨਦੇ ਹੋ, ਓਵਰਆਲ ਸਥਿਤੀ ਕੀ ਮੰਨਦੇ ਹੋ ਪੰਜਾਬ ਦੀ?
ਪੰਜਾਬ ਅਕਾਲੀ ਦਲ ਦੇ ਨਾਂ ਤੇ ਉੱਭਰਦਾ, ਅਕਾਲੀ ਦਲ ਹੀ ਪੰਜਾਬ ਦਾ ਸੇਵਾਦਾਰ ਹੈ। ਜੋ ਕੁਛ ਵੀ ਅੱਜ ਪੰਜਾਬ ਵਿੱਚ ਤੁਹਾਨੂੰ ਬਣਿਆ ਨਜ਼ਰ ਆਉਂਦਾ, ਇਹ ਅਕਾਲੀ ਦਲ ਦੀ ਦੇਣ ਹੈ। ਜੋ ਲੋਕਾਂ ਦੇ ਹੱਕਾਂ ਦੀਆਂ ਨੀਤੀਆਂ, ਜੋ ਲੋਕਾਂ ਦੇ ਹੱਕਾਂ ਲਈ ਹੱਕ ਦੇ ਬਣਾਏ ਪ੍ਰੋਗਰਾਮ, ਉਹ ਸਾਰੇ ਇਕੱਲੇ ਅਕਾਲੀ ਦਲ ਦੇ ਪ੍ਰੋਗਰਾਮ, ਹੋਰ ਕਿਸੇ ਦੇ ਨਹੀਂ।
ਜਿਹੜੇ ਜਥੇਦਾਰ ਨੂੰ ਲੈ ਕੇ ਵਿਰੋਧ ਹੋ ਰਿਹਾ ਜੀ, ਉਹਨੂੰ ਲੈ ਕੇ ਵੀ ਕੋਈ ਨਾਰਾਜ਼ਗੀਆਂ ਦੂਰ ਕੀਤੀਆਂ ਜਾਣਗੀਆਂ?
ਨਹੀਂ, ਉਹ ਵਿਰੋਧ ਚਲੋ ਵੀ ਗੁੱਸੇ ਗਿਲੇ ਇੱਕ ਵਾਰ ਜਦੋਂ ਕੋਈ ਤੋੜ ਭੰਨ ਮਾੜੀ ਮੋਟੀ ਹੁੰਦੀ ਆ, ਇੱਕ ਵਾਰ ਕੋਈ ਚੀਜ਼ ਇੱਥੇ ਸੱਟ ਵੱਜਦੀ ਆ ਜ਼ਖਮ ਦੇ ਉੱਤੇ, ਪੇਨ ਤਾਂ ਹੁੰਦੀ ਆ ਨਾ, ਇੰਨਾ ਕੁ ਹੁੰਦਾ। ਕੱਲ੍ਹ ਜਥੇਦਾਰ ਸਾਹਿਬ ਉੱਥੇ ਬੋਲੇ ਆ ਅਕਾਲ ਤਖਤ ਕੇਸਗੜ੍ਹ ਸਾਹਿਬ ਤੇ, ਜੋ ਇਹ ਕਿਹਾ ਜਾ ਰਿਹਾ ਸੀ ਕਿ ਆਪਾਂ ਇਹਨੂੰ ਨਹੀਂ ਕਰਨ ਦਿਆਂਗੇ, ਉਹ ਨਹੀਂ ਹੋਏਗਾ, ਆਮ ਲੋਕਾਂ ਦੇ ਹੋ ਗਿਆ ਸੀ, ਉੱਥੇ ਬੜੀ ਟੈਨਸ਼ਨ ਹੋ ਗਈ ਸੀ, ਲੇਕਿਨ ਉੱਥੇ ਕੋਈ ਨਹੀਂ, ਉਹ ਬੋਲੇ ਆ, ਕੋਈ ਨਹੀਂ, ਸਾਰੇ ਸਿਆਣੇ ਆ ਜੀ, ਸਾਰੇ ਧੜੇ, ਸਾਰਾ ਪੰਥ ਬਹੁਤ ਸੂਝਵਾਨ ਹੈ, ਇਹੋ ਜਿਹੀ ਕੋਈ ਗੱਲ ਨਹੀਂ।